ਅੱਜ ਕੱਲ੍ਹ ਦੇ ਟਾਈਮ ਤੇ ਢੁਕਦੀ ਔਲਾਦ ਭਾਗ ਪਹਿਲਾ, ਕਹਾਣੀ ਲੇਖਕ ਹਰਪਾਲ ਪਾਲਾ ਜੀ। ਇਹ ਕਹਾਣੀ ਸੱਚੀ ਘਟਨਾ ਦੇ ਆਧਾਰਿਤ ਹੈ, ਬਸ ਨਾਮ ਬਦਲ ਦਿੱਤੇ ਗਏ ਹਨ ਅਤੇ ਕੁਝ ਥਾਵਾਂ ਤੇ ਕਾਲਪਨਿਕ ਮੋੜ ਲਿਆਂਦੇ ਗਏ ਨੇ। ਜਾ ਦਫਾ ਹੋ ਜਾ, ਮਰ ਜਾ, ਬਾਲਣ ਲਿਆ ਕੇ ਫੂਕ ਦਿਆਂਗੇ ਤੈਨੂੰ। ਗੁੱਸੇ ਨਾਲ ਭਰੇ ਹੋਏ ਰਮੇਸ਼ ਨੇ ਆਪਣੇ 70 ਸਾਲਾਂ ਦੇ ਬਜ਼ੁਰਗ ਪਿਤਾ ਕੇਵਲ ਰਾਮ ਨੂੰ ਘਸੀਟ ਕੇ ਘਰੋਂ ਬਾਹਰ ਕੱਢ ਦਿੱਤਾ ਤੇ ਦਰਵਾਜ਼ਾ ਲਗਾ ਲਿਆ। ਕੇਵਲ ਰਾਮ ਨੇ ਆਸਾ-ਪਾਸਾ ਦੇਖਿਆ, ਰਾਤ ਦੇ 11 ਵਜੇ ਸਨ। ਦਸੰਬਰ ਦਾ ਮਹੀਨਾ, ਧੁੰਦ ਨਾਲ ਚਾਰੇ ਪਾਸੇ ਸੰਨਾਟਾ ਪਸਰਿਆ ਪਿਆ ਸੀ। ਕੇਵਲ ਰਾਮ ਰੋ ਰਿਹਾ ਸੀ। ਉਸਨੇ ਉੱਠ ਕੇ ਮਸਾਂ ਕੱਪੜੇ ਝਾੜੇ, ਕੁਝ ਦੇਰ ਬਾਹਰ ਖੜ੍ਹਾ ਰਿਹਾ। ਹੌਲੀ-ਹੌਲੀ ਦਰਵਾਜ਼ਾ ਖੜਕਾਇਆ, ਪਰ ਅੰਦਰੋਂ ਕੋਈ ਨਾ ਬੋਲਿਆ। ਅੰਦਰਲੀ ਲਾਈਟ ਬੰਦ ਹੋ ਗਈ। ਕੇਵਲ ਰਾਮ ਨੇ ਆਪਣੇ ਅੱਥਰੂ ਪੂੰਝੇ ਤੇ ਹੌਲੀ-ਹੌਲੀ ਲੰਗੜਾਉਂਦਾ ਹੋਇਆ ਸਾਹਮਣੇ ਬਣੇ ਮੰਦਰ ਦੇ ਬਰਾਂਡੇ ਤੇ ਲੱਗੇ ਬੈਂਚ ਤੇ ਜਾ ਕੇ ਬੈਠ ਗਿਆ। ਆਂਢ ਗੁਆਂਢ ਦੇ ਘਰ ਦੀਆਂ ਲਾਈਟਾਂ ਵੀ ਜਗੀਆਂ, ਪਰ ਕੋਈ ਬਾਹਰ ਨਾ ਆਇਆ। ਅਸਲ 'ਚ ਕੇਵਲ ਰਾਮ ਨਾਲ ਇਹ ਬਦਸਲੂਕੀ ਕੋਈ ਪਹਿਲੀ ਵਾਰ ਨਹੀਂ ਸੀ ਹੋਈ। ਉਸ ਦਾ ਇਕਲੌਤਾ ਪੁੱਤ ਰਮੇਸ਼ ਕਈ ਵਾਰ ਉਸ ਨਾਲ ਕੁੱਟਮਾਰ ਕਰਦਾ, ਉਸ ਨੂੰ ਘਰੋਂ ਵੀ ਕੱਢ ਦਿੰਦਾ। ਰਮੇਸ਼ ਨਸ਼ੇ ਦਾ ਆਦੀ ਸੀ। ਕੇਵਲ ਰਾਮ ਦੀ ਘਰਵਾਲੀ ਦੀ ਮੌਤ ਹੋ ਗਈ ਸੀ। ਉਸ ਨੂੰ ਮੌਤ ਹੋਈ ਨੂੰ 1 ਸਾਲ ਹੋ ਗਿਆ ਸੀ ਕਿ ਰਮੇਸ਼ ਦੀ ਘਰਵਾਲੀ ਵੀ ਰਮੇਸ਼ ਨੂੰ ਛੱਡ ਕੇ ਚਲੀ ਗਈ। ਉਹ ਉਸ ਨਾਲ ਵੀ ਰੋਜ਼ ਸ਼ਰਾਬ ਪੀ ਕੇ ਕੁੱਟਮਾਰ ਕਰਦਾ ਸੀ। ਕੇਵਲ ਰਾਮ ਦੀ ਜ਼ਿੰਦਗੀ ਇਸ ਵਕਤ ਨਰਕ ਸੀ। ਨਾ ਰੋਟੀ ਦਾ ਕੋਈ ਹੀਲਾ, ਨਾ ਰਹਿਣ ਨੂੰ ਛੱਤ। ਕੁਝ ਦੇਰ ਕੇਵਲ ਰਾਮ ਮੰਦਰ ਦੇ ਬਾਹਰ ਬਰਾਂਡੇ 'ਚ ਬੈਠਾ ਰਿਹਾ। ਉਹ ਠੰਡ ਨਾਲ ਕੰਬ ਰਿਹਾ ਸੀ। ਇੰਨੇ ਨੂੰ ਮੰਦਰ ਦੇ ਗੇਟ ਦਾ ਛੋਟਾ ਬੂਹਾ ਖੁੱਲ੍ਹਿਆ ਤੇ ਅੰਦਰੋਂ ਮੰਦਰ ਦਾ ਮੇਨ ਪੁਜਾਰੀ ਬਾਹਰ ਨਿਕਲਿਆ। ਇਹ ਸੀ ਪੰਡਤ ਅਸ਼ੋਕ ਚੰਦ, ਜੋ ਕਿ ਕੇਵਲ ਰਾਮ ਦੇ ਬਚਪਨ ਦਾ ਸਾਥੀ ਸੀ। ਉਹ ਆਇਆ ਤੇ ਬੋਲਿਆ, "ਕੇਵਲ, ਅੱਜ ਕੀ ਹੋਇਆ?" ਕੇਵਲ ਨੇ ਉਸ ਵੱਲ ਦੇਖਿਆ, ਪਰ ਕੁਝ ਨਾ ਬੋਲਿਆ। ਉਹ ਰੋਂਦਾ-ਰੋਂਦਾ ਚੁੱਪ ਕਰ ਗਿਆ। "ਚੱਲ ਆ ਜਾ ਅੰਦਰ ਚੱਲ, ਬਹੁਤ ਠੰਡ ਹੈ।" ਉਸਨੇ ਕੋਈ ਲੋਈ ਕੇਵਲ ਰਾਮ ਨੂੰ ਦਿੰਦੇ ਹੋਏ ਕਿਹਾ। ਪੰਡਤ ਅਸ਼ੋਕ ਵੀ ਬਹੁਤ ਬਜ਼ੁਰਗ ਸੀ। ਉਸਨੇ ਹੌਲੀ-ਹੌਲੀ ਕੇਵਲ ਰਾਮ ਨੂੰ ਉਠਾ ਕੇ ਅੰਦਰ ਲੈ ਕੇ ਗਿਆ ਤੇ ਅੰਦਰ ਕਮਰੇ 'ਚ ਜਾ ਕੇ ਉਸਨੂੰ ਬੈੱਡ ਤੇ ਪਾ ਦਿੱਤਾ। ਰਜਾਈ ਵੀ ਦੇ ਦਿੱਤੀ। ਕੇਵਲ ਹਜੇ ਵੀ ਕੰਬੀ ਜਾ ਰਿਹਾ ਸੀ। "ਰੋਟੀ ਖਾਧੀ ਕਿ ਨਹੀਂ?" "ਕਿੱਥੋਂ ਖਾਧੀ ਹੋਣੀ ਐ?" ਪੰਡਤ ਅਸ਼ੋਕ ਨੇ ਆਪਣੇ ਕਿਸੇ ਚੇਲੇ ਨੂੰ ਆਵਾਜ਼ ਮਾਰੀ।
ਤੇ ਉਹ ਰੋਟੀ ਪਾ ਕੇ ਲਿਆਇਆ। ਉਸਨੇ ਬੜੇ ਪਿਆਰ ਨਾਲ ਧੱਕੇ ਨਾਲ ਕੇਵਲ ਰਾਮ ਨੂੰ ਰੋਟੀ ਖਿਲਾਈ। ਕੇਵਲ ਨੇ ਵੀ ਬੜੀ ਮੁਸ਼ਕਲ ਨਾਲ ਬੁਰਕੀਆਂ ਆਪਣੇ ਗਲੇ 'ਚੋਂ ਲੰਘਾਈਆਂ। ਜਿੱਦਾਂ ਕਿੱਦਾਂ ਰਾਤ ਲੰਘੀ ਤੇ ਅਗਲੀ ਸਵੇਰ ਹੋਈ। ਪੰਡਤ ਅਸ਼ੋਕ ਜਦੋਂ ਤੜਕੇ ਉੱਠਿਆ, ਦੇਖਿਆ ਤਾਂ ਕੇਵਲ ਰਾਮ ਬਿਸਤਰੇ ਤੇ ਨਹੀਂ ਸੀ। ਉਸਨੇ ਸਾਰੇ ਮੰਦਰ 'ਚ ਪਤਾ ਕਰਵਾਇਆ, ਪਰ ਕੇਵਲ ਰਾਮ ਕਿਤੇ ਵੀ ਨਹੀਂ ਸੀ ਮਿਲਿਆ। ਪੰਡਤ ਅਸ਼ੋਕ ਨੇ ਸੋਚਿਆ ਕਿ ਸ਼ਾਇਦ ਆਪਣੇ ਘਰੇ ਚਲਿਆ ਗਿਆ ਹੋਊਗਾ, ਕਿਉਂਕਿ ਪਹਿਲਾਂ ਵੀ ਅਕਸਰ ਇਸੇ ਤਰ੍ਹਾਂ ਹੀ ਹੁੰਦਾ ਸੀ। ਇਹ ਕਹਾਣੀ ਅਜੇ ਅਧੂਰੀ ਹੈ, ਬਾਕੀ ਰਹਿੰਦਾ ਕਹਾਣੀ ਦਾ ਭਾਗ ਕੱਲ੍ਹ ਨੂੰ ਸੁਣਾਵਾਂਗੇ ਜੀ। ਪੂਰੀ ਕਹਾਣੀ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣੋ ਜੀ। ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।